ਰਤਨ ਤਿਆਗ ਕਉਡੀ ਸੰਗ ਰਚੈ।
ਰਤਨ ਤਿਆਗਿਆ ਹੋਇਆ, ਕੌਡੀ ਨਾਲ ਰਚਿਆ। ਰਤਨ ਕੀ ਹੈ? ਅੰਤਰਾਤਮਾ ਦੀ ਆਵਾਜ਼ ਕੋ ਰਤਨ। ਜਿਹਦਾ ਇਹਨੂੰ ਰੰਗ ਚੜ੍ਹਨਾ ਨਾ, ਵਧੀਆ ਰੰਗ ਚੜ੍ਹਨਾ, ਉਹ ਅੰਤਰਾਤਮਾ। ਜੇ ਅੰਤਰਾਤਮਾ ਦੀ ਆਵਾਜ਼ ਨਾਲ ਜ਼ਿੰਦਗੀ ਬਿਤਾਵੇ, ਇਹਨੂੰ ਸਾਰੇ ਦੇਵਤਾ ਕਹਿੰਦੇ ਨੇ, ਕਿਉਂਕਿ ਅੰਦਰ ਦੇਵਤੇ ਦੀ ਆਵਾਜ਼ ਆ, ਦੇਵ ਬੈਠਾ ਅੰਦਰੋਂ, ਤਾਂ ਵੀ ਦੇਵਤਾ ਹੈ, ਜੇ ਹੋਰ ਕੋਈ ਗਿਆਨ ਨਹੀਂ। ਅੰਤਰਾਤਮਾ ਦੀ ਆਵਾਜ਼ ਨਾਲ ਵੀ ਸਾਰੇ ਫੈਸਲੇ ਲਵੇ, ਵਰਤੇ ਲੋਕਾਂ ਨਾਲ, ਤਾਂ ਵੀ ਦੇਵਤਾ ਹੈ। ਤੇ ਉਹ ਤਾਂ ਦੇਵਤਾ ਬਣਾਤਾ ਨੇ ਰਤਨ, ਉਹ ਤਾਂ ਉਹ ਤਾਂ ਵਿਸਾਰਿਆ ਹੈ। ਫਿਰ ਕਿਤੇ ਹੋਰ ਧਰਮ ਮਿਲ ਜਾ ਤਾਂ ਫਿਰ ਹੋਰ ਕਹਾਂ ਸੋਨੇ ਤੇ ਸੁਹਾਗਾ ਹੋ ਜਾ। ਫਿਰ ਆਪੇ ਵੀ ਸੋਝੀ ਆਉਂਦੀ ਰਹਿੰਦੀ ਹੈ, ਕਈ ਗੱਲਾਂ ਸੁਣਦਾ ਉਹਨੂੰ ਵਿਚਾਰ ਲੈਂਦਾ, ਵਿਚਾਰਨ ਵਾਲੇ ਪਾਸੇ ਪੈ ਜਾਂਦਾ। ਰਤਨ ਤਿਆਗ ਕੌਡੀ ਸੰਗ ਰਚੈ। ਕੌਡੀ ਕੀ ਹੈ? ਬਾਹਰ ਮਾਇਆ। ਆ ਸਰੀਰ ਵੀ ਕੌਡੀ ਹੋਇਆ, ਪਹਿਲਾਂ ਤਾਂ ਬਾਹਰਲੇ ਸਰੀਰ ਨਾਲ ਰਚਿਆ ਹੋਇਆ, ਇਹ ਕੌਡੀ ਹੋਈ ਹੈ। ਇਹਦੇ ਗਾਹਾਂ ਫਿਰ ਗਾਹਾਂ ਵੀ ਕੌਡੀ ਹੋਈ ਹੈ। ਸਾਰੀ ਮਾਇਆ ਕੌਡੀ ਹੈ। ਲੈ ਕੇ ਸਰੀਰ ਤੋਂ ਜਿੰਨੀ ਮਾਇਆ ਸਭ ਕੌਡੀ। ਹਾਂਜੀ,
ਸਾਚ ਸੋੜ ਝੂਠ ਸੰਗ ਮਚੈ।
ਸੱਚ ਛੱਡਿਆ ਹੋਇਆ, ਝੂਠ ਅਗਨ ਹੈ, ਮਾਇਆ ਝੂਠ ਹੈ, ਅਗਨ ਮਾਇਆ ਅਗਨ ਸਭ ਕੁਝ ਹੈ। ਹੁਣ ਅਗਨ ਨੂੰ ਜੱਫਾ ਮਾਰੇਗਾ ਉਹਦਾ ਮੱਚ ਤਾਂ ਸੜਨਾ ਤਾਂ ਹੈ ਹੀ ਉਹਦੇ ਨਾਲ,
ਝੂਠ ਮਚੈ।
ਮਚੈ।
ਮੱਚਦਾ ਅੰਦਰ ਅੰਦਰ ਭਾਂਬੜ ਮੱਚਦਾ ਇਹਦੇ, ਤ੍ਰਿਸ਼ਨਾ ਦਾ ਭਾਂਬੜ ਮੱਚਦਾ।
ਮਚ।
ਚਾਰ ਨਦੀਆਂ ਅੱਗ ਦੀਆਂ ਪੈਦਾ ਹੋ ਗਈਆਂ ਇਹਦੇ ਨਾਲ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਵਿਰੋਧ ਕੋਈ ਕਰਦਾ ਉਹ ਤੇ ਕ੍ਰੋਧ ਆ ਜਾਂਦਾ, ਜੇ ਕੋਈ ਕੰਮ ਨਹੀਂ ਬਣਦਾ ਤਾਂ ਗੁੱਸਾ ਆ ਜਾਂਦਾ। ਸਮਝੇ? ਆਪਣੇ ਵਿਰੋਧੀ ਤੇ ਗੁੱਸਾ ਬੜਾ ਆਉਂਦਾ, ਹਿੰਸਾ ਕਰ ਦਿੰਦਾ, ਜਦ ਮੋਹ ਦੇ ਵਿੱਚ ਆ ਕੇ ਵੀ ਕਤਲ ਕਰ ਦਿੰਦਾ, ਮੋਹ ਬਸ ਹੋ ਗਿਆ।
ਉਹਦੇ ਵਿਰੋਧੇ ਪੈਦਾ ਹੁੰਦਾ।
ਹਾਂ, ਹੰਸ ਹੇਤ ਲੋਭ ਕੋਪ, ਆਪਣਾ ਹਿੱਤ ਹੈ ਜਿੱਥੇ ਹੇਤ, ਆਪਣੇ ਹਿੱਤ ਖਾਤਰ ਕਤਲ ਕਰ ਦੇਣ ਆਪਣੇ, ਜਿਵੇਂ ਰਾਜੇ ਰਾਜਾ ਨੂੰ ਕਤਲ ਕਰਦੇ ਆਪਣੇ ਭਾਈਆਂ ਨੂੰ, ਪਰਾਂਦੇ ਵਗੈਰਾ, ਆਪਣੇ ਬਾਪ ਨੂੰ ਹਿੱਤ ਵਾਸਤੇ।
ਲੋਭ ਐਸੇ ਹਿੱਸਾ।
ਹਾਂ ਹਾਂਜੀ,
ਜੋ ਛੱਡਣਾ ਸੋ ਅਸਥਿਰ ਕਰ ਮਾਨੈ।
ਜੋ ਛੱਡਦੇ ਨੇ ਸਰੀਰ ਬਾਹਰਲਾ, ਜੋ ਛੱਡਣਾ ਸੋ ਅਸਰ ਕਰ ਮਾਨੇ, ਉਹਨੂੰ ਐ ਮੰਨ ਲਿਆ ਵੀ ਇਹਦਾ ਛੱਡਣਾ ਹੀ ਨਹੀਂ। ਉਹ ਭਾਈ ਮਰਨ ਲਿਖਾਏ ਮੰਡਲ ਮੈਂ ਆਏ ਸੀ, ਤੂੰ ਤਾਂ ਇਹ ਲਿਖਾ ਕੇ ਲੈ ਕੇ ਆਇਆ ਟਾਈਮ ਬਾਉਂਡ ਹੋ ਕੇ।
ਮਰਨ ਲਿਖਾਏ ਮੰਡਲ ਮੈਂ ਆਏ, ਮੈਂ ਮੰਡਲ ਚ ਆਇਆ ਮਰਨ ਲਿਖਾ ਕੇ, ਪਰ ਜੇ ਚਾਹੁੰਦਾ ਜੀਵਨ, ਜੇ ਚਾਹੁੰਦਾ ਵੀ ਜੀਵਨ ਰਹੇ ਮੇਰਾ ਸਾਥ, ਜੀਵਨ ਹੋ ਜਵੇ, ਜੀਵਨ ਸਾਜੇ ਮਾਈ, ਫਿਰ ਆ ਮਾਈ ਹੈ Gurmat, ਸਾਜ ਦੂਗੀ ਜੀਵਨ। ਇਹ ਇਹ ਤੇ ਲੈ ਲੈ ਸਿੱਖਿਆ, ਸਰੀਰ ਨਹੀਂ ਰਹਿਣਾ, ਸਰੀਰ ਉਹਨਾਂ ਹੀ ਰਹੂਗਾ। ਜੇ ਜੀਵਨ ਸਾਜੇ ਸਾਜਣਾ ਤਾਂ ਜੀਵਨ ਸਾਜੇ ਮਾਈ। ਆ ਜਿਹੜੀ ਦੂਈ ਮਾਂ ਹੈ ਨਾ, ਉਹ ਮਾਂ ਨੇ ਤਾਂ ਸਰੀਰ ਦਿੱਤਾ ਸੀ ਪਹਿਲੀ ਨੇ, ਉਹਨੇ ਤਾਂ ਉਹਨਾਂ ਚਿਰ ਵਾਸਤੇ ਦਿੱਤਾ ਸੀ, ਉਹ ਸਰੀਰ ਤਾਂ ਉਹ ਜਿਹਾ ਹੀ ਸੀ। ਆ ਜਿਹੜੀ ਮਾਈ ਹੈ ਪਰਮਾਨੈਂਟ ਸਰੀਰ, ਜਿਹੜਾ ਅੰਦਰ ਅੰਤਰ ਆਤਮਾ, ਜਿਹੜਾ ਅੰਦਰਲਾ ਸਰੀਰ ਹੈ, ਜੇ ਉਹ ਸਾਜਣ, ਉਹ ਸਾਜਣ ਨੂੰ ਤਾਂ ਕੁਝ ਵੀ ਨਹੀਂ ਉਹਨੂੰ, ਉਹ ਨੀਂਦ ਆਉਣੀ ਬੰਦ ਹੋਣੀ ਹੈ ਜਿਹੜੀ ਸੌਂਦਾ ਹੈ, ਉਹ ਸਾਜਣਾ ਕੀ ਹੈ? ਤਾਂ ਸੌ ਜਾਂਦਾ, ਮਰ ਜਾਂਦਾ,
ਜੀਵਨ ਇਹਨੇ ਸਾਜਣਾ,
ਜੀਵਨ ਨਹੀਂ ਸੌਂਦਾ। ਇਹਨਾਂ ਨੀਂਦ ਬੰਦ ਕਰਨੀ ਹੈ, ਇਹਨੇ ਧਿਆਨ ਇੱਕ ਥਾਂ ਜੋੜ ਦੇਣਾ, ਉੱਥੋਂ ਹਿੱਲਣਾ ਹੀ ਨਹੀਂ, ਫਿਰ ਜੀਵਨ ਸਾਜਿਆ ਗਿਆ। ਟਾਰਗੇਟ ਤੋਂ ਬਿਨਾਂ ਧਿਆਨ ਸਾਡਾ ਡੋਲਦਾ ਕਰਕੇ ਜੀਵਨ ਨਹੀਂ ਹੈਗਾ, ਥਾਂ ਤੋਂ ਧਿਆਨ ਜਾਂਦਾ। ਜਦ ਧਿਆਨ ਇੱਕ ਥਾਂ ਹੋ ਜਾਊਗਾ, ਇੱਕ ਥਾਂ ਟਿਕਿਆ ਰਹੂਗਾ, ਫੇਰ ਨੀਂਦ ਨਹੀਂ ਆਉਂਦੀ। ਨੀਂਦ ਜਦ ਤੱਕ ਆਉਂਦੀ ਹੈ ਜਦ ਤੱਕ ਸਾਡਾ ਧਿਆਨ ਇੱਧਰ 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 ਲੱਗਦਾ। ਅਸਲ ਦੇ ਵਿੱਚ ਤਾਂ ਜਦੋਂ ਧਿਆਨ ਟਿਕ ਜਾਂਦਾ, ਸੁੱਤਾ ਜਾਗਦਾ ਬਰਾਬਰ ਹੁੰਦਾ। ਸੁੱਤਾ ਜਾਗਦਾ ਬਰਾਬਰ ਹੀ ਹੁੰਦਾ, ਨਾ ਜਾਗਦਾ ਨਾ ਸੁੱਤਾ, ਨਾ ਜਿਉਂਦਾ ਨਾ ਮਰਿਆ ਹੋਇਆ।
ਹੂੰ ਜਾਂ ਧਿਆਨ ਇੱਕ ਹੈ
ਧਿਆਨ ਜੇ ਜੀਵਨ ਹੈ ਤਾਂ ਮਰਨ ਵੀ ਹੈ। ਹਾਂ, ਜਨਮ
ਤੁਮਾਰਾ
ਮਰਨਾ ਅਸਲ 'ਚ ਨਾ ਉਹ ਜਨਮ ਹੈ ਮਰਿਆ, ਉਹ ਉਹਦੇ ਅਵਸਥਾ ਉਹ
ਮਰਨ, ਹਾਂ ਉਹ ਟਿਕਿਆ ਹੋਇਆ ਤਾਂ ਧਿਆਨ ਨਹੀਂ ਡੋਲਦਾ ਕਿਤੇ। ਨੀਂਦ ਕਿਵੇਂ ਆ ਜੂਗੀ? ਨੀਂਦ ਵੀ ਤਾਂ ਧਿਆਨ ਡੋਲੇ ਤੇ ਹੀ ਆਊਗੀ, ਡੋਲੇ ਤੇ ਹੀ ਆਊਗੀ, ਨਹੀਂ ਹੋਰ ਕਿਵੇਂ ਆਊਗੀ?
ਹਾਂ, ਦੋਨੇ ਤੇ ਤਾਂ ਹੀ ਹੋਰ ਪਾਸੇ ਜਾਊ।
ਤਾਂ ਹੋਰ ਪਾਸੇ ਜਾਊ। ਉਹ ਜਿੱਥੋਂ ਟੁੱਟੂਗੀ, ਜਿੱਥੇ ਜੁੜੀ ਹੋਈ ਹੈ, ਨੀਂਦ ਤੋੜੂਗੀ ਨਾ। ਉਹ ਟਰੱਕ ਚਲਾਉਂਦਾ, ਨੀਂਦ ਤੋੜਦੀ ਹੈ, ਤਾਂ ਹੀ ਐਕਸੀਡੈਂਟ ਹੁੰਦਾ। ਨੀਂਦ ਧਿਆਨ ਤੋੜਦੀ ਹੈ, ਨੀਂਦ ਧਿਆਨ ਨਹੀਂ ਤੋੜ ਸਕਦੀ ਉਹ। ਫਿਰ ਫਿਰ ਗੋਲੀ ਖਾ ਲੈਂਦਾ ਫੀਮ ਦੀ, ਫਿਰ ਨਹੀਂ ਜਾਂਦੀ। ਇਹ ਜਿਹੜਾ ਨਾਮ ਦਾ ਹੈ ਨਾ ਨਸ਼ਾ, ਇਹਦੇ ਨਾਲ ਨੀਂਦ ਆਉਂਦੀ ਹੋਈ ਨਹੀਂ। ਐਂ ਕਹਿ ਲੋ ਚੱਲ ਮੋਟਾ ਜਿਹਾ ਆਪਾਂ, ਜਿਵੇਂ ਡਰਾਈਵਰ ਲੋਕ ਨੇ, ਹੋਰ ਨੇ, ਫੀਮ ਖਾ ਲੈਂਦੇ ਨੇ, ਕਹਿੰਦੇ ਵੀ ਹੁਣ ਨਹੀਂ ਨੀਂਦ ਆਉਂਦੀ, ਚਲੀ ਵੀ ਜਾਂਦੀ ਹੈ। ਇਹੋ ਜਿਹੀ ਉਹ ਗੱਲ ਨਾ ਹੁੰਦੀ ਹੈ। ਗੁਰਮੁਖ ਜਾਗੈ
ਨੀਂਦ ਨਾ।
ਨੀਂਦ ਨਾ ਸੋਵੇ, ਉਸੇ ਮੂੰਹ ਤੋਂ ਨਾ ਭੁੱਖਾ ਹੈ।
ਨੀਂਦ ਨਾ ਸੋਵਾ, ਨੀਂਦ ਹੁੰਦੀ ਹੋਈ ਨਹੀਂ।
ਹੂੰ
ਹਾਂਜੀ,
ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਣ ਸੋ ਦੂਰ ਪ੍ਰਾਨੈ।
ਜੋ ਛੱਡਣਾ ਜਿਹੜਾ ਸਰੀਰ, ਜੋ ਕੁਝ ਛੱਡ ਜਾਣਾ, ਮਾਇਆ ਸਾਰੀ ਛੱਡ ਜਾਣੀ ਹੈ। ਇਹਨੂੰ ਥਿਰ ਕਰਕੇ ਮੰਨਿਆ ਵੀ ਇਹ ਤਾਂ ਛੱਡਣਾ ਹੀ ਨਹੀਂ,
ਸਥਿਰ ਕਰ ਮੰਨੈ।
ਤੂੰ ਥਿਰ ਕਰਕੇ ਮੰਨਿਆ ਹੈ।
ਜੋ ਹੋ ਜੋ ਹੋਵਣ ਸੋ ਦੂਰ ਪ੍ਰਾਨੇ।
ਆ ਜੋ ਜੋ ਹੋਣਾ ਹੋਣਾ ਹੈ, ਜੋ ਵਾਕਈ ਹੋਣਾ ਹੋਣ ਵਾਲੀ ਗੱਲ ਹੈ, ਉਹਨੂੰ ਭੁੱਲਿਆ ਹੋਇਆ।
ਜੋ ਹੋਵਣ
ਕੀ ਭੁੱਲਿਆ ਹੈ? ਜੋ ਛੱਡਣਾ ਪੈਣਾ।
ਫਿਰ ਮਤਲਬ ਸਪਸ਼ਟ ਕਰਦਾ ਸਥਿਰ ਅਸਥਿਰ
ਆਹ ਅਸਰ ਤਾਂ ਤਾਂ ਲਿਖਿਆ ਇੱਥੇ ਇੱਥੇ ਕੁਝ ਹੈ ਨਹੀਂ। ਜਿਹੜਾ ਕੋਈ ਸੰਸਾਰ ਥਿਰ ਹੈ, ਇੱਥੇ ਅਸਰ ਲਫ਼ਜ਼ ਆਇਆ ਹੋਇਆ
ਰਸਤਾ ਫਿਰ
ਮਾਇਆ ਆਸਰੇ ਚੀਜ਼ ਹੈ ਨਾ,
Gurbani, ਥਿਰ ਨਹੀਂ ਆਇਆ ਹੋਇਆ।
ਸਥਿਰ
ਮਾਇਆ ਅਸਰ ਹੈ।
ਮਾਇਆ ਜਿਹੜੀ ਹੈਗੀ, ਮਾਇਆ 'ਚ ਕੁਝ ਵੀ ਥਿਰ ਨਹੀਂ ਹੁੰਦਾ।
ਪਰਮਾਨੈਂਟ ਮੰਨਦਾ ਉਹਨੂੰ।
ਅਸੀਂ ਕਹਿ ਦਿੰਦੇ ਆ ਵੀ ਆ ਮਕਾਨ ਥਿਰ ਹੈ, ਇਮੂਵੇਬਲ ਕਹਿੰਦੇ ਆ ਨਾ ਪ੍ਰਾਪਰਟੀ, ਇਮੂਵੇਬਲ ਨਹੀਂ ਹੈ। ਜ਼ਮੀਨ ਇਮੂਵੇਬਲ ਨਹੀਂ ਹੈ, ਪ੍ਰਾਪਰਟੀ ਕਿਵੇਂ? ਇਸ ਕਰਕੇ Gurbani ਕੁਝ ਹੋਰ ਦੇਖਦੀ ਹੈ। ਸਾਡੀ ਡਿਕਸ਼ਨਰੀ ਲਫ਼ਜ਼ ਗਲਤ ਹੈ। ਅਸਥਿਰ ਜਿਹੜਾ ਲਫ਼ਜ਼ Gurbani 'ਚ ਅਸਥਿਰ ਹੈ, ਜਿਹਨੂੰ ਅਸੀਂ ਥਿਰ ਕਹਿਣਾ ਦਰਅਸਲ ਉਹ ਅਸਥਿਰ ਹੈ। ਜਿਹਨੂੰ Gurbani ਥਿਰ ਕਹਿੰਦੀ ਹੈ, ਉਹ ਆਕਾਸ਼ ਨਾਲ ਜੁੜਿਆ ਹੋਇਆ, ਆਕਾਸ਼ ਥਿਰ ਹੈ। ਫਿਰ
ਸਿਰ ਨਾਰਾਇਣ ਸਿਰ
ਸਰਵ ਨਾਰਾਇਣ।
ਥਿਰ ਨਾਰਾਇਣ ਥਿਰ Guru. ਮਨ ਜਿੰਨਾ ਚਿਰ ਮਾਇਆ ਨਾਲ ਜੁੜਿਆ ਹੋਇਆ ਥਿਰ ਨਹੀਂ ਹੋ ਸਕਦਾ।
ਜਿਹੜਾ ਸਾਡੇ ਸਿਰ ਲਫ਼ਜ਼ ਹੈ ਸਾਡੀ ਭਾਸ਼ਾ 'ਚ, ਉਹ ਥਿਰ ਲਫ਼ਜ਼ ਬਣ ਸੱਸੇ ਸੱਸਾ ਲਾ ਕੇ ਐੜੇ ਤੋਂ ਬਿਨਾਂ।
ਹਾਂ, ਉਹ ਬਾਣੀ ਥਿਰ ਹੈ, ਜਿਹਨੂੰ ਸਥਿਰ ਕਹਿੰਦੇ ਆ। ਸਥਿਰ ਨਹੀਂ ਹੁੰਦਾ, ਥਿਰ ਹੁੰਦਾ। ਸਥਿਰ ਦਾ ਕੀ ਮਤਲਬ?
ਹੂੰ ਹਾਂ
ਤੇ ਥਿਰ ਨਾਲ ਸਰਦਾ ਹੈ। ਸੱਸਾ ਲਾਉਣ ਤੇ ਉਹ ਨਾਲ ਲਾਇਆ ਸ੍ਰੇਸ਼ਟ ਥਿਰ,
ਅੱਛਾ, ਸੋ ਥਿਰ।
ਸ੍ਰੇਸ਼ਟ ਥਿਰ। ਇਹਨਾਂ ਨੇ ਥਿਰ ਦੀਆਂ ਕਈ ਵੈਰਾਈਟੀਆਂ ਬਣਾਈਆਂ ਹੋਣੀਆਂ ਵਿਦਵਾਨਾਂ ਨੇ।
ਹਾਂ ਹਾਂ
ਹਾਂ,
ਜੋ ਹੋਵਣ ਸੋ ਦੂਰ ਪ੍ਰਾਨੈ,
ਜੋ ਹੋਣੇ ਵਾਲੀ ਗੱਲ ਹੈ, ਇਹਨਾਂ ਨੇ ਉਹ ਦੂਰ ਪਾਈ ਹੋਈ ਹੈ, ਮੰਨਣਾ ਹੀ ਨਹੀਂ। ਦੂਰ ਸੁੱਟੀ ਹੋਈ ਹੈ, ਭੁੱਲੀ ਹੋਈ ਹੈ, ਦੂਰ ਪੁਰਾਣਾ ਭੁੱਲਿਆ ਹੋਇਆ, ਉਹ ਮਨ ਮਨੋਂ ਵਸਾਰਿਆ ਹੋਇਆ।
ਛੋੜ ਜਾਏ ਤਿਸ ਕਾ ਸ਼ਰਮ ਕਰੇ।
ਜਿਹੜੀ ਜ਼ਿਆਦਾ ਮਿਹਨਤ ਕਰਦਾ ਉਹਦੀ ਕਰਦਾ, ਜਿਹੜੀ ਚੀਜ਼ ਛੱਡ ਜਾਣੀ।
ਜ਼ਿਆਦਾ ਮਿਹਨਤ ਉਹਨਾਂ ਦੀ।
ਜ਼ਿਆਦਾ ਮੈਂ ਤਾਂ ਉਹਦੇ ਵਾਸਤੇ
ਸਾਰੀ ਜ਼ਿੰਦਗੀ ਦੇ ਵਿੱਚ ਨੱਠ ਭੱਜ ਉਸ ਗੱਲ ਦੀ ਕਰਦਾ, ਉਸ ਚੀਜ਼ ਵਾਸਤੇ ਕਰਦਾ ਨਹੀਂ ਛੱਡ ਜਾਣੀ। ਛੋੜ ਜਾਏ,
ਛੋੜ ਜਾਏ ਤਿਸ ਕਾ ਸ਼ਰਮ ਕਰੇ।
ਜਿਹਨੂੰ ਛੱਡ ਕੇ ਚਲਾ ਜਾਂਦਾ, ਜਾ ਰਹੇ ਨੇ ਸਾਹਮਣੇ, ਉਹਦਾ ਹੀ ਸਾਰੀ ਉਹਦੇ ਤੇ ਹੀ ਸਾਰੀ ਮਿਹਨਤ ਕਰਦਾ, ਉਹਦੇ ਤੇ ਹੀ ਸਾਰਾ ਸਾਰਾ ਹੀ ਉਹਦੇ ਤੇ ਮਤਲਬ ਹੈ ਬਣਾਇਆ ਹੋਇਆ।
ਉਹਦੀ ਮਿਹਨਤ ਮੁਸ਼ਕਲ ਕਰਦਾ।
ਇਸੇ ਕਰਕੇ ਡਿਪਰੈਸ਼ਨ ਅੱਜ ਦੁਨੀਆ ਡਿਪਰੈਸ਼ਨ ਦਾ ਕਾਰਨ ਹੈ। ਇਹ ਚਲੇ ਜਾਣੇ ਸਭ ਨੂੰ ਪਤਾ, ਛੱਡ ਵੀ ਸਕਦੇ ਨਹੀਂ, ਖਰਚੇ ਵੱਧ ਗਏ, ਪੂਰੇ ਨਹੀਂ ਹੁੰਦੇ, ਇਹ ਡਿਪਰੈਸ਼ਨ ਦੇ ਕਾਰਨ ਸਾਡੇ। ਹਾਂਜੀ,
ਛੋੜ ਜਾਏ ਤਿਸ ਕਾ ਸ਼ਰਮ ਕਰੇ, ਸੰਗ ਸਹਾਈ ਤਿਸ ਪਰ ਹਰੇ।
ਜੋ ਸੰਗ ਸਹਾਈ ਹੈ ਉਹ ਭੁੱਲਿਆ ਹੋਇਆ, ਪਰ ਹਰੇ ਭੁੱਲਿਆ ਹੋਇਆ, ਪਰੇ ਸੁੱਟਿਆ ਹੋਇਆ।
ਉਹ ਕੁਆੜ ਦਾ ਮਾਲ ਸਮਝੀ ਸੁੱਟਿਆ ਹੋਇਆ, ਕੁਆੜ ਖਾਨਾ ਹੀ ਆ ਉਹ।
ਹੂੰ
ਉਹ ਹਿਰਦੇ ਨੂੰ ਤਾਂ ਬਣਾ ਹਿਰਦੇ ਨੂੰ ਤਾਂ ਬਣਾਇਆ ਕੁਆੜ ਖਾਨਾ ਹੋਇਆ ਜੀ।
ਚੰਦਨ ਲੇਪ ਉਤਾਰੇ ਧੋਏ,
ਹਾਂ
ਆ ਲੋਭ ਲਾਭ ਉਹ ਆ ਜਿਹੜੀਆਂ ਚੀਜ਼ਾਂ ਨੇ ਸਭ ਕੁਆੜਖਾਨੇ ਦਾ ਮਾਲ, ਇਹਦੇ ਵਿੱਚ ਨਹੀਂ ਤਾਂ ਹੀ ਇਹਨੂੰ ਬਾਹਰ ਕੱਢੋ।
ਹੂੰ
ਕੁਆੜਖਾਨਾ ਦਲਿੱਦਰ ਹੁੰਦਾ ਜਿੱਥੇ ਹੋਵੇ, ਇਹ ਭਰੀ ਫਿਰਦਾ ਕੁਆੜ ਸਾਰਾ ਵਿੱਚ ਹਿਰਦੇ 'ਚ।
ਹੂੰ
ਛੋੜ ਜਾਏ ਤਸਕਾ,
ਸ਼ਰਮ ਕਰ
ਸ਼ਰਮ ਕਰੇ।
ਜਿਹੜੀ ਛੱਡੀ ਚੀਜ਼ ਆਪਾਂ ਵਰਤਣੀ ਨਹੀਂ ਹੁੰਦੀ। ਉਹ ਉਹ ਜਿਹੜੀ ਵਰਤਣੀ ਚੀਜ਼ ਉਹ ਕੁਆੜ ਘਰ ਘਰ ਨੂੰ ਰੱਖਿਆ ਕੁਆੜੇ ਹੁੰਦਾ। ਛੋੜ ਜਾਏ ਤਿਸ ਕਾ ਸ਼ਰਮ ਕਰੇ।
ਸੰਗ ਸਹਾਈ ਤਿਸ ਪਰ ਹਰੇ,
ਜੋ ਸੰਗ ਹੈ ਔਰ ਸਹਾਈ ਵੀ ਹੈ, ਜਿਹਦੀ ਮਦਦ ਰੋਜ਼, ਜਿਹਦੇ ਬਿਨਾਂ ਘੜੀ ਨਹੀਂ ਸਰਦਾ, ਉਹ ਵਿਸਾਰਿਆ ਹੋਇਆ, ਪਰ ਹਰਿਆ ਮਤਲਬ ਭੁੱਲਿਆ ਹੋਇਆ, ਉਹਨੂੰ ਵਿਸਾਰਿਆ ਹੋਇਆ।
ਹਰ ਹਰੇ। ਚੰਦਨ ਲੇਪ ਉਤਾਰੇ ਧੋਏ,
ਜਿਵੇਂ ਗਧਾ ਹੋਵੇ ਨਾ, ਉਹਨੂੰ ਚੰਦਨ ਨਾਲ ਲਿਪਦੀ ਗਧੇ ਨੂੰ,
ਹੂੰ
ਉਹ ਚਲੋ ਚੰਦਨ ਦਾ ਲੇਪ ਹੈ ਆਦਮੀ ਨੂੰ ਸਮਝ ਲਓ, ਚੰਦਨ ਚੰਦਨ ਦਾ ਜਿਹੜਾ ਲੇਪ
ਚੰਦਨ ਲੇਪ ਉਤਾਰੇ ਤੋਂ
ਉਤਾਰੇ ਧੋਏ,
ਕਿਵੇਂ ਚਾੜਿਆ, ਕੋਈ ਵੀ ਚੰਦਨ ਹੋ ਰਹੇ ਬਸਨ ਜੋ ਚੰਦਨ ਚੰਦਨ ਲੇਪ ਇੱਥੇ ਕੀ ਹੈ?
ਅੱਗੇ
ਜਿੰਨੀ ਉਹਨੇ Gurmat ਦੀ ਵਿਚਾਰ ਸੁਣੀ ਉਹ ਚੰਦਨ ਲੇਪ ਸੀ।
ਹੂੰ
ਉੱਥੇ ਜਾ ਕੇ ਧੋ ਕੇ ਤਾਰ ਦਿੰਦੇ। ਜਿਹੜੇ ਜਿਹੜੇ ਬਹਿੰਦੇ ਸੀ ਨਾ ਗੁਰੂ ਘਰ ਚ ਆ ਕੇ, ਉਹ ਵੀ ਸੁਣਦੇ ਸੀ ਕੂੜਿਆਰ ਗੱਲਾਂ ਦਾ ਸੀਆਈਡੀ ਵਾਂਗੂ ਦੱਸਦੇ ਜਾ ਕੇ, ਉਹ ਕੋਈ ਅਸਰ ਨਹੀਂ ਸੀ ਹੁੰਦਾ ਉਤਾਰੇ ਧੋਏ।
ਹੂੰ ਹੂੰ
ਕਹਿੰਦਾ ਵੀ ਨਹਾ ਕੇ ਜਾਣਾ ਗੁਰੂ ਘਰ ਚ, ਸਵੇਰੇ ਨਹਾਉਣਾ ਉੱਠ ਕੇ, ਸਵੇਰੇ ਲੇਵੇ ਤਾਂ ਹੁੰਦੇ ਤੇ ਜਾ ਕੇ।
ਚੰਦਨ ਲੇਪ ਉਤਾਰੇ
ਜਿਹੜੇ ਸਵੇਰੇ ਰੋਜ਼ ਨਹਾਉਂਦੇ ਨੇ ਉੱਠ ਕੇ ਸਿੱਖ,
ਪਾਪ ਲਾਹਣ ਜਾਂਦੇ ਜਿਹੜੇ
ਆ Gurbani ਦਾ ਲੇਪ ਦਾ ਅਸਰ, Gurbani ਦਾ ਅਸਰ ਨਹੀਂ, ਉਹ ਚੰਦਨ ਲੇਪ ਲਾਉਂਦੇ ਨੇ ਉੱਠ ਕੇ ਰੋਜ਼, ਹੋਰ ਕੁਝ ਨਹੀਂ ਲਾਉਂਦੇ। Gurbani ਦਾ ਜੋ ਦਿਨ ਭਰ ਸੁਣਿਆ ਸੀ ਪਾਠ ਕੁਝ,
ਤਨ ਧੋਤੇ ਮਨ ਅੱਛਾ ਨਾ ਹੋਏ।
ਉਹ ਤੜਕੇ ਨਹਾਉਂਦੇ ਨੇ, ਇਹਨੂੰ ਲਾਉਣ ਵਾਸਤੇ ਨਹਾਉਂਦੇ ਨੇ ਜਾਂ ਮੰਨਦੇ ਨਹੀਂ, ਨਹਾਉਂਦੇ ਕਾਹਦੇ ਵਾਸਤੇ ਨੇ? ਜਿਹੜਾ ਪਿੰਡਾ ਧੋਂਦੇ ਨੇ ਵੀ ਜੇ ਕਿਤੇ ਉੱਤੇ ਅਸਰ ਨਾ ਰਹਿ ਗਿਆ ਹੋਵੇ ਇਹਨੂੰ ਲਾਹ ਦਈਏ, ਫਿਰ ਤਾਂ ਜੋ ਸਮੈਲ ਨਾ ਆ ਜਾਵੇ, ਚੰਦਨ ਦੀ ਸਮੈਲ ਆ ਜਾਂਦੀ ਹੈ। ਚੰਦਨ ਲੇਪ ਉਤਾਰਨ ਧੋਏ, ਉਤਾਰੇ ਦੀ ਉਤਾਰਨ ਧੋਏ, ਬਹੁ ਵਚਨ ਆਊਗਾ।
ਉਤਾਰੇ, ਚੰਦਨ ਲੇਪ ਉਤਾਰੇ ਧੋਏ, ਗਰਦੰਬ ਪ੍ਰੀਤ ਭਸਮ ਸੰਗ ਹੋਏ।
ਕਰਦਬ
ਗਰਤੰਬ ਗਰਤਬ ਗਰਤਬ
ਕਰਦਬ ਗਧਾ ਖੋਤੇ ਨੂੰ ਕਹਿੰਦੇ ਨੇ, ਪ੍ਰੀਤ ਪਸੰਦ।
Gurbani ਨੇ ਹੈਗਾ ਬੰਦਾ
ਪ੍ਰੀਤ ਭਸਮ ਸੰਗ ਹੋਏ,
ਹੁਣ ਜਿਵੇਂ ਗਧਾ ਹੁੰਦਾ, ਖੋਤਾ ਹੁੰਦਾ, ਉਹ ਜੇ ਆਪਾਂ ਉਹਨੂੰ ਨਲਾ ਵੀ ਦਈਏ, ਚੰਦਨ ਦਾ ਲੇਪ ਹੋਵੇ, ਚਲੋ ਉਹ ਵੀ ਉਤਾਰ ਦਿੰਦੇ ਉਹਦਾ ਆਪਾਂ, ਉਹ ਫਿਰ ਕਿਹੜਾ ਹਟਦਾ, ਫਿਰ ਉਹ ਸੁਆਹ ਚ ਲੱਗ ਲੈਂਦਾ।
ਇਹ ਮੜੇੜ ਦਾ ਥੱਲੇ
ਗਰਤਬ ਪ੍ਰੀਤ ਭਸਮ ਸੰਗ ਹੋਏ।
ਉਹ ਚੱਲ ਜੇ ਫਰਜ਼ ਕੀਤਾ ਬਾਣੀ ਦਾ ਸੁਣਿਆ ਤਾਂ ਨਹਾ ਕੇ ਤਾਰ ਵੀ ਦਿੱਤਾ, ਸੁਆਹ ਤਾਂ ਨਾ ਮਲ। ਅਬ ਭੂਤ ਫੇਰ ਮਾਇਆ ਦਾ ਰੰਗ ਕਿਉਂ ਚੜਦਾ ਉੱਤੇ ਆ, ਫਿਰ ਖੇਚ ਕਿਉਂ ਲਟਿਆ?
ਚਲੋ ਜੇ ਆ ਨਹੀਂ ਸੀ ਮੰਨਿਆ, ਕਮ ਸੇ ਕਮ ਨਿਰਮਲ ਬੁੱਧ ਤਾਂ ਰਹਿੰਦੀ, ਨਿਰਮਲ ਬਣਾ ਰਹੀ ਤੇਰੀ ਤਾਂ ਉਹ ਬੁੱਧੀ ਤਾਂ ਰਹਿੰਦੀ ਜਿਹੜੀ ਬਾਲ ਬੁੱਧ ਸੀ ਇਹ ਜੀ ਲੈ ਕੇ ਆਇਆ ਸੀ, ਉਹ ਵੀ ਨਹੀਂ ਰੱਖੀ ਤਾਂ ਉਹਦਾ ਅਸਰ ਕਿਉਂ ਹੋ ਗਿਆ? ਉਹ ਕਿਉਂ ਲਟਿਆ ਉਹਦੇ ਚ ਧੂੜ ਚ? ਉਹਦੀ ਕੀ ਲੋੜ ਪੈ ਗਈ ਸੀ? ਆ ਜਿਹੜੇ ਪੁੱਠੀ ਮੱਤ ਮੰਨਣ ਦੀ ਕੀ ਲੋੜ ਪੈ ਗਈ ਸੀ ਤੈਨੂੰ? ਸਿੱਧੀ ਮੰਨੀ ਨਹੀਂ, ਪੁੱਠੀ ਮੰਨ ਲਈ। ਸੰਤਾਂ ਦੀਆਂ ਗੱਲਾਂ ਬੜੀ ਛੇਤੀ ਮੰਨ ਲਈ, ਆਹ ਨਹੀਂ ਮੰਨਦੇ। ਕਿਉਂ ਇਹ ਕਿਉਂ ਨਹੀਂ ਮੰਨਦੇ? ਇਹ ਉਹ ਖੋਤੇ ਵਾਲੀ ਗੱਲ ਹੈ ਜਿਹੜਾ ਚੰਦਨ ਲੇਪ ਉਤਾਰੇ ਧੋਏ ਔਰ ਜਾਂ ਤੇ ਧੂੜ ਉੱਤੇ ਸੁਆਹ ਹੋਵੇ ਉੱਤੇ ਲਿਟ ਲਵੇ।
ਹੂੰ ਗਰ ਤਪ ਹੂੰ
ਇਹ ਉਹ ਇਹਨਾਂ ਨੂੰ ਕਿਹਾ ਹੋਇਆ ਉਹਨਾਂ ਬੰਦਿਆਂ ਨੂੰ, ਸੰਤਾਂ ਦੇ ਆਇਆ ਬਾਬਲ ਦੀਆਂ ਗੱਲਾਂ ਸੁਣ ਕੇ ਜਿਹੜੇ ਸੀ। ਆਹ ਗੱਲ ਅਸਲ 'ਚ ਆਹ ਗੱਲ ਆ, ਉਸ ਬੇੜੇ ਦੇ ਬੰਦੇ ਸੀ ਉਹ। ਐਵੇਂ ਨਹੀਂ ਗੱਲਾਂ ਖੋਤਿਆਂ ਨੂੰ ਕੁੱਤਿਆਂ ਨੂੰ ਕਹੀਆਂ, ਕੁੱਤਿਆਂ ਬਿੱਲਿਆਂ 'ਚ ਬੰਦਿਆਂ ਨੂੰ ਗੱਲਾਂ ਕਹੀਆਂ ਹੋਈਆਂ।
ਲੈ ਕੋ ਤਾਂ ਨਹੀਂ ਬੰਦਾ
ਖੋਤਾ ਕੁੱਤਾ ਬਿੱਲਾ ਕੋਈ ਗੱਲ ਹੁੰਦੀ ਹੈ, ਖੋਤੇ ਨੂੰ ਕੀ ਕਹਿਣਾ ਸੀ ਉੱਥੇ?
ਖੋਤੇ ਦਾ ਕੀ ਕਹਿਣਾ ਸੀ?
ਗਿਆ
ਉਹਨੇ ਕਿਹੜਾ ਸੁਣਨਾ।
ਭਸਮ ਸਾਨੂੰ ਉਹਦੀ ਪ੍ਰੀਤ ਹੈ, ਕਿਹਦੀ ਸੀ ਭਸਮ ਸਾਨੂੰ ਪ੍ਰੀਤ? ਸ੍ਰੀ ਚੰਦ ਦੇ ਚੇਲਿਆਂ ਦੀ।
ਗਰ ਤਪ ਪ੍ਰੀਤ ਭਸਮ ਸੰਗ ਹੋਏ।
ਹਾਂ, ਉਹ ਗਾਹ ਮਾਰਦੇ ਸੀ ਜਲੇ ਜਲੇ।
ਹਾਂ, ਆਹ
ਸਵਾਲ ਆ
ਹਾਂ,
ਸ੍ਰੀ ਚੰਦ ਜਿਲੇ
ਰੋਜ਼ ਆਦੇ
ਦੇ ਖੁਸ਼ ਹੋ ਗਿਆ
ਸਵਾਲ ਆਉਂਦਾ
ਉਹ। ਸ੍ਰੀ ਚੰਦ ਨੂੰ ਕਹੀ ਹੋਈ ਸਿੱਧੀ ਗੱਲ, ਭਸਮ ਉਹ ਕਹਿੰਦੇ ਨੇ ਧੂੜ ਨਹੀਂ ਹੁੰਦੀ ਨੀ ਭਸਮ।
ਜੋਗੀ ਲਾਉਂਦੇ ਸੀ, ਜੋਗੀ ਜੋਗੀ ਲਾਉਂਦੇ ਸੀ।
ਫਿਰ ਉਹ ਉੱਥੋਂ ਭਸਮ ਤਾਂ ਲੈ ਹੀ ਜਾਂਦੇ ਨੇ, Gurbani ਦਾ ਗਿਆਨ ਨਹੀਂ ਲੈਂਦੇ ਗੁਰੂ ਘਰ ਤੇ।
ਹਾਂ, Gurbani ਦਾ ਗਿਆਨ ਛੱਡਤਾ।
ਉਹਦੇ ਚੇਲੇ ਨੇ ਇੱਧਰ Gurbani ਵਾਲੇ ਨੇ, ਜੇ ਇੱਧਰ ਸੁਣ ਵੀ ਲੈਂਦੇ ਨੇ ਆ ਕੇ ਤਾਂ ਉੱਥੇ ਜਾ ਕੇ ਨਹਾ ਕੇ ਲਾਹ ਦਿੰਦੇ ਨੇ ਉਹਨੂੰ।
ਹਾਂ, ਚੰਦਨ ਲੇਪ ਉਤਾਰੇ ਧੋਏ।
ਸਵਾਲ
ਉਹ ਖੋਤੇ ਨੇ, ਜਿਵੇਂ ਭਸਮ ਨਾਲ ਖੋਤੇ ਦੀ ਪ੍ਰੀਤ ਹੁੰਦੀ ਹੈ, ਉਹ ਉਹਨਾਂ ਦੀ ਪ੍ਰੀਤ ਹੈ ਧੂਏ ਦੀ। ਆਹ ਕਿਹਾ ਹੋਇਆ ਉਹਨਾਂ ਨੂੰ ਬੇਦੀਆਂ ਨੂੰ। ਹੁਣ ਕਿਹਾ ਤਾਂ ਬਾਣੀ ਵੀ ਬਹੁਤ ਕੁਝ ਹੈ, ਪਰ ਅਰਥ ਕੌਣ ਕਰੇ ਵੀ ਕਿੱਥੇ ਕਿਹਾ ਹੋਇਆ, ਕੀ ਕਿਹਦੇ ਮਾਰੀ ਹੈ ਗਿੱਟੇ ਤੇ।
ਹੂੰ
ਐਵੇਂ ਨਹੀਂ ਤੇ ਸ੍ਰੀ ਚੰਦ ਆ ਕੇ ਕਹਿੰਦਾ ਦਾੜੀ ਤੁਹਾਡੀ ਇਹ ਹੈ ਉਹ ਹੈ, ਬਾਰੀਆਂ ਬਹੁਤ ਕਸੂਤੀਆਂ ਹੋਈਆਂ ਨੇ ਉਹਦੇ ਵੀ। ਉਹਦੇ ਹੱਥ ਦੇਖੋ ਨਾ ਵੀ ਉਹਦੇ ਕਿੱਥੇ ਕਿੱਥੇ ਲੱਗੀਆਂ ਹੋਈਆਂ ਨੇ, ਉਹ ਨਹੀਂ ਦਸੀਆਂ ਉਹਦੇ ਵਾਲੀ ਦੱਸ।
ਉਹਦਾ ਜ਼ਖਮ ਉਹਦਾ ਜ਼ਖਮ ਕਿੱਥੇ ਕਿੱਥੇ ਹੋਇਆ।
ਹਾਂ, ਉਹਦੇ ਕਿਹੜੇ ਕਿਹੜੇ ਗਿੱਟੇ ਜਾਗੇ ਪਏ ਨੇ
ਪੁੱਠੀਆਂ ਮਾਰੀਆਂ ਹੋਈਆਂ ਨੇ।
ਉਥੋਂ ਮੱਛੇ ਪੈ ਜਾਓ ਸੱਤੇ ਬੰਦੇ ਵਾਰ ਵਿੱਚ ਕਹਿ ਤਾ ਪੁੱਤਰੀ ਕੌਲ ਨਾ ਪਾਲਿਓ।
ਹਾਂ
ਬਈ ਆਹ ਦੇਖ ਤਾਂ
ਉਹ ਖੋਲ ਹਾਂ, ਇਹ ਹਾਂ ਇਹ
ਅਗਲਾ ਕਰਚਾ ਹੈ।
ਆ ਗੱਲ
ਜ਼ਿਆਦੇ ਹੈ।
ਚੰਦਨ ਲੇਪ ਉਤਾਰੇ ਧੋਏ
ਜਿਹੜੇ ਹੁਣ ਵੀ ਸ੍ਰੀ ਚੰਦ ਉਹ ਜਾਂਦੇ ਨੇ, ਉਹ ਸਾਰਾ ਏਰੀਆ ਜਾਂਦਾ ਉੱਥੇ, ਉਹਨਾਂ ਨੂੰ ਜੇ ਸੁਣਾਵੇ ਤਾਂ ਪਤਾ ਲੱਗ ਜੂਗਾ ਵੀ ਕੀ ਹੈ।
ਜਾਂਦਾ ਹਾਂ। ਹਾਂ, ਤਾਂ ਕੁੱਤੇ ਹੀ ਕਹਿਤਾ ਦਿੰਦੇ ਨੇ ਜੀ।
ਜੇ ਅਰਥ ਕਰ ਅਰਥ ਤਾਂ ਇਹ ਕਰੇ ਨਹੀਂ ਜਦ ਸ੍ਰੀ ਉਹ ਤਾਂ ਸ੍ਰੀ ਬੇਦੀ ਤਾਂ ਉੱਥੇ ਅੰਮ੍ਰਿਤਸਰ ਬੈਠਾ, ਉਹ ਕਹਦੇ ਇਹਦੇ ਅਰਥ ਕਰਨ ਵੀ ਇਹ
ਹੂੰ
ਸਾਹਿਬ ਸਿੰਘ ਬੇਦੀ ਹੈ, ਉੱਥੇ ਦਾ ਕਮਾਂਡਰ ਹੈ, ਉਹਦੇ ਮਤਲਬ ਦੇ ਅਰਥ ਹੋਣਗੇ ਉੱਥੇ। ਕਿਵੇਂ ਹੋ ਜਾਂਦੇ ਦੂਏ? ਇੱਕ ਇੱਕ ਖੂੰਜਾ ਉਹਨਾਂ ਦੇ ਕੋਲ ਹੈ ਹੁਣ ਵੀ ਉਦਾਸੀਆਂ ਦੇ ਬ੍ਰਹਮ ਬੂਟਾ, ਉਹ ਅਰਥ ਕਿਵੇਂ ਕਰ ਦੇਣਗੇ ਤੁਹਾਡੇ ਅੰਮ੍ਰਿਤਸਰ ਚੋਂ?
ਹੁਣ ਵੀ ਬ੍ਰਹਮ ਬੂਟਾ ਹਜੇ ਵੀ ਖੂੰਜਾ ਮੱਲਿਆ ਵਾ ਉਹਨਾਂ ਦਾ,
ਨਹੀਂ ਅਰਥ ਹੋ ਸਕਦੇ ਨਾ, ਹੋਈ ਨਹੀਂ ਇੱਥੇ, ਉਹ ਨਹੀਂ ਮੰਨਦੇ ਇਹਨਾਂ ਨੂੰ। ਉਹਦਾ ਜਾਂ ਅਸੀਂ ਕਰਾਂਗੇ ਤਾਂ ਭਾਫਣ ਬਚੂ ਉਹਨਾਂ ਦੇ, ਬੱਚੀ ਜਾਵੇ ਤੁਹਾਨੂੰ ਕੀ ਫਰਕ ਪੈਂਦਾ? ਅਸੀਂ ਤਾਂ Gurbani ਦਾ ਅਰਥ ਕਰਦੇ
ਇੰਨਾ ਕੋਲ ਖੜ ਕੇ ਦੇਖ ਕੇ ਦੱਸ ਕੋਲ ਖੜ ਕੇ ਦੇਖ ਕੇ ਦੱਸ।
ਹਾਂ। ਹਾਂ,
ਚੰਦਨ ਲੇਪ ਉਤਾਰੇ ਧੋਏ, ਗਰ ਤਬ ਪ੍ਰੀਤ ਭਸਮ ਸੰਗ ਹੋਏ।
ਚੰਦਨ ਲੇਪ, ਉਹ ਖੋਤੇ ਨੂੰ ਕੋਈ ਚੰਦਨ ਲਿਪਦਾ ਦੇਖਿਆ ਅੱਜ ਤੱਕ? ਤੇ ਖੋਤਾ ਤਾਂ ਨਹਾਉਂਦਾ ਹੀ ਨਹੀਂ। ਖੋਤਾ ਨਹਾਉਂਦਾ ਦਿਖਾ ਲਓ, ਖੋਤੇ ਨੂੰ ਕੋਈ ਨਹਾਉਂਦਾ ਦਿਖਾ ਲਓ ਕਿੱਥੇ।
ਉਹਨਾਂ ਚੰਦਰ ਕੌਣ ਲਾਉਂਦਾ ਉਹਦੇ
ਨਾ ਕੋਈ ਚੰਦਨ ਲਾਵੇ, ਨਾ ਕੋਈ ਉਹਨੂੰ ਨਲਾਵੇ, ਫਿਰ ਗੱਲ ਕੀ ਹੈ?
ਨਲਾਉਂਦਾ ਜੀ ਲੇਡਰ ਉੱਡ ਕੇ ਸਰ ਜਾਂਦਾ ਉਹਦਾ।
ਨਾ ਲੜਦਾ ਤਾਂ ਹੈ, ਲੜਦਾ ਪਸੀਨਾ ਆਏ ਤੇ ਹੈ ਖੋਤਾ, ਪਸੀਨਾ ਆਉਂਦਾ ਹੁੰਦਾ ਇਹਨਾਂ ਨੂੰ, ਜਾ ਕੇ ਤੋਂ ਲੈ ਕੇ ਆਉਂਦੇ ਨਾ ਉਹ।
ਥੱਕਿਆ ਥੱਕਿਆ ਪਸੀਨਾ
ਹਾਂ, ਪਸੀਨਾ ਘੋੜਾ ਆਵੇ ਬਾਹਰੋਂ, ਪਸੀਨਾ ਹੋਵੇ ਉਹ ਲੜ ਲੈਂਦਾ।
ਉਹ ਲੜਦਾ।
ਐਵੇਂ ਜਿਹੜਾ ਸਾਧੂ ਹੈ, ਪਸੀਨਾ ਆਏ ਤੇ ਸਿਰ ਸੁਆਹ ਪਾਉਣ ਦਾ ਪਿੰਡ ਤੇ ਮਲ ਲੈਂਦਾ। ਉਹ ਇੱਕੋ ਹੀ ਨੇ ਸਾਧੂ, ਉਹ ਧੂੜ ਲਾਉਂਦੇ ਨੇ, ਖੋਤੇ ਵੀ ਲਾਉਂਦੇ ਨੇ, ਉਹਨਾਂ ਦੇ ਚੇਲੇ ਵੀ ਭਸਮ ਨਾਲ ਪ੍ਰੀਤ ਕਰਦੇ ਨੇ। ਧੂੜੀ ਕਾ ਇਸ਼ਨਾਨ ਹੈ ਨਾ। ਹਾਂ,
ਚੰਦਨ ਲੇਪ ਉਤਾਰੇ ਧੋਏ, ਗਰ ਤਬ ਪ੍ਰੀਤ ਭਸਮ ਸੰਗ ਹੋਏ।
ਖੋਤੇ ਦੀ ਪ੍ਰੀਤ ਭਸਮ ਨਾਲ ਹੁੰਦੀ ਹੈ। ਇਹਨਾਂ ਜਿਨ੍ਹਾਂ ਦੀ ਭਸਮ ਨਾਲ ਪ੍ਰੀਤ ਜ਼ਿਆਦਾ ਹੈ, ਖੋਤੇ ਹੀ ਨੇ। ਠੀਕ ਹੈ, ਉਹਨਾਂ ਖੋਤਿਆਂ ਦਾ Guru ਹੈ ਸ੍ਰੀ ਚੰਦ। Guru Nanak ਨੇ ਸਾਰੀ ਸਿੱਖਿਆ ਦਿੱਤੀ ਘਰ, ਉਹ ਚੰਦਨ ਦਾ ਲੇਪ ਚਾੜਿਆ ਏਡਾ, ਉਹ ਤਾਂ ਧੋ ਕੇ ਲਾਤਾ ਉਹਨੇ ਸ੍ਰੀ ਚੰਦ। ਉਹ ਧੂ ਉਹ ਸੁਆਹ ਜਿਹੜੀ ਸੀ ਉਹਨਾਂ ਦਾ ਚੇਲਾ ਹੋ ਗਿਆ, ਇਹਦਾ ਉਹਦਾ ਖੋਤਾ ਸੀ ਉਹ।
ਨਾਥਾਂ ਦਾ ਜ਼ਿਲ੍ਹਾ ਹੋ ਗਿਆ।
ਫਿਰ ਸਿੱਧੀ ਆਹ ਗੱਲ ਹੈ ਅਸਲ 'ਚ। ਉਹਨੂੰ ਘਰ ਆਪ ਚੰਦਨ ਦਾ ਲੇਪ ਦਿੱਤਾ ਕਿ ਨਹੀਂ ਦਿੱਤਾ? ਉਹ ਸ੍ਰੀ ਚੰਦ ਨੂੰ ਸਿੱਧਾ ਕਹਿ ਰਹੇ ਨੇ ਗੱਲ ਇਹ।
ਅੰਧ ਕੂਪ ਮੈਂ ਪਤਿਤ ਬਿਕਰਾਲ, Nanak ਕਾਢ ਲਿਓ ਪ੍ਰਭ ਦਿਆਲ।
ਅੰਧ ਕੂਪ, ਅੰਧਕੂਪ, ਅੰਧਕੂਪ ਨਾ ਖੂਹ ਹੈ, ਹਨੇਰਾ ਖੂਹ।
ਅੰਧ ਕੂਪ ਮੈਂ ਪਤਿਤ ਵਿਕਰਾਲ,
ਅੰਧਕੂਪ ਹੁੰਦਾ ਜਿਹੜੇ ਖੂਹ ਦੇ ਵਿੱਚ ਪਤਾ ਨਾ ਹੋਵੇ ਕੀ ਹੈ, ਥੱਲੇ ਨਾ ਕੋਈ ਦੀਂਹਦਾ ਹੋਵੇ, ਥੋੜੀ ਦੂਰ ਤੱਕ ਦੀਂਹਦਾ, ਥੱਲੇ ਪਤਾ ਹੀ ਨਹੀਂ ਕਿੰਨਾ ਡੂੰਘਾ ਹੈ, ਅਰ ਵਿੱਚ ਕੀ ਹੈ। ਅੰਧਕੂਪ ਕਹਿੰਦੇ ਨੇ ਜਿਹੜੇ ਖੂਹ ਬਾਰੇ ਕੋਈ ਗਿਆਨ ਨਾ ਹੋਵੇ ਥੱਲੇ ਕੀ ਹੈ, ਕਿੰਨਾ ਗਹਿਰਾ, ਕਿੰਨਾ ਬੜਾ ਹੈ, ਕਿੱਥੇ ਤੱਕ ਹੈ। ਅੰਧਕੂਪ ਗਿਰਿਆ ਹੋਇਆ ਕੌਣ ਹੈ?
ਅੰਧ ਕੂਪ ਮੈਂ ਪਤਿਤ ਵਿਕਰਾਲ,
ਪਤਿਤ ਹੋ ਕੇ ਗਿਰ ਗਿਆ। ਪੱਤਾਂ ਦਾ ਖੂਹ ਬਕਰਾਲ, ਬੜਾ ਭਿਆਨਕ ਹੈ ਖੂਹ।
ਸੁੱਕੇ ਖੂਹ ਨੂੰ ਕਹਿੰਦੇ ਹੁੰਦੇ ਸੀ।
ਹਾਂ,
ਅੰਧ ਕੂਪ ਮੈਂ ਪਤਿਤ ਵਿਕਰਾਲ, Nanak ਕਾਢ ਲਿਓ ਪ੍ਰਭ ਦਿਆਲ।
Nanak ਕਾਢ ਲਿਓ ਪ੍ਰਭ ਦਿਆਲ। Nanak ਨੂੰ ਕਹਿੰਦਾ ਨਾ, Nanak ਕਹਿੰਦਾ ਹੇ ਪ੍ਰਭ ਦਿਆਲ ਮੈਨੂੰ ਤਾਂ ਵੜ ਲੈ ਤੂੰ ਪਰੇ, ਇਹ ਸਾਰੇ ਇਹੋ ਜਿਹੇ ਹੀ ਨੇ।
ਇਹ ਬਸ ਸੰਗ ਪ੍ਰੀਤ ਵਾਲੇ ਜ਼ਿਆਦਾ ਨੇ।
ਹੂੰ ਅੱਛਾ ਜੀ।
ਅੰਧ ਕੂਪ ਮੈਂ ਪਤਿਤ ਵਿਕਰਾਲ, Nanak ਕਾਢ ਲਿਓ ਪ੍ਰਭ ਦਇਆਲ।
Nanak ਨੂੰ ਤਾਂ ਹੈ ਪ੍ਰਭ ਦਿਆਲ, Nanak ਨੂੰ ਤਾਂ ਜੋ ਕੱਢ ਲੋ। ਇਹ ਅੱਧ ਕੂਪ ਦੇ ਵਿੱਚ, ਹਨੇਰੇ ਅੱਧੇ ਖੂਹ ਦੇ ਵਿੱਚ ਲੋਕ ਡਿੱਗੇ ਹੋਏ ਨੇ, ਸਾਰੇ ਪਏ ਹੋਏ ਨੇ, ਮੈਂ ਵੀ ਵਿੱਚ ਹੀ ਹੋ ਗਏ ਨੇ।